ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣਜੀਤਗੜ੍ਹ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਮੁਕਤਸਰ ਸਾਹਿਬ ਪੈ ਜਾਂਦਾ। ਤੇ ਅੱਜ ਦੋਸਤੋ ਤੁਹਾਨੂੰ ਇੱਕ ਵਹਿੜ ਵਿਖਾਉਣ ਲੱਗੇ ਆ। ਤੋਕੜ ਆ ਦੋਸਤੋ, ਬਾਈਆਂ ਦਾ ਸੀਮਨ ਲੱਗਿਆ ਹੋਇਆ ਦੋਸਤੋ। ਦੋਸਤੋ ਬਾਈ ਤੋਂ ਪੁੱਛ ਲਾਂਗੇ ਕਿੰਨਾ ਦੁੱਧ ਆ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ? ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਮੇਰਾ ਨਾਮ ਬਲਵੀਰ ਸਿੰਘ, ਪਿੰਡ ਰਣਜੀਤਗੜ੍ਹ, ਜ਼ਿਲ੍ਹਾ ਸ੍ਰੀ ਮੁਕਤਸਰ।
ਹਾਂਜੀ ਬਾਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ ਗਾਂ ਨੂੰ?
ਇਹਨੂੰ ਸੂਈ ਨੂੰ 5 ਮਹੀਨੇ ਹੋ ਗਏ।
5 ਮਹੀਨੇ ਹੋ ਗਏ, ਠੀਕ ਆ। ਤੇ ਕਿੰਨਾ ਦੁੱਧ ਆ ਬਾਈ ਇਸ ਵਕਤ?
ਇਸ ਵਕਤ ਤਾਂ 6-7 ਲੀਟਰ ਦੁੱਧ ਆ, ਤੇ ਜਿਹੜਾ ਟੀਕਾ ਭਰਾਇਆ ਨੂੰ ਹੋ ਗਏ ਨਾ ਥੋੜ੍ਹੇ ਦਿਨ, ਫੇਰ ਬੰਦ ਕਰਤੀ ਸੀ।
ਠੀਕ ਆ।
ਪਹਿਲਾਂ 8 ਲੀਟਰ ਦੁੱਧ ਸੀਗਾ।
ਠੀਕ ਆ, ਹੁਣ ਇਸ ਵਕਤ ਕਿੰਨਾ ਚਵਾ ਦਿਆਂਗੇ ਬਾਈ?
ਇਸ ਟਾਈਮ 6 ਤੋਂ 7 ਚਵਾ
6-7 ਕਿਲੋ ਦੁੱਧ ਚਵਾ ਦਿਆਂਗੇ। ਠੀਕ ਆ। ਤੇ ਕਿੰਨਾ ਟਾਈਮ ਹੋ ਗਿਆ ਬਾਈ ਸੀਮਨ ਲੱਗੇ ਨੂੰ ਇਹਨੂੰ?
20 ਕੁ ਦਿਨ ਹੋ ਗਏ।
20 ਦਿਨ ਹੋ ਗਏ।
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਸਾਹੀਵਾਲ ਕ੍ਰਾਸ ਦੇ ਵਿੱਚ ਆ, ਵੇਖ ਸਕਦੇ ਆ।
ਸੱਜਰ ਨੇ 14 ਲੀਟਰ ਦੁੱਧ ਪਾਇਆ।
ਠੀਕ ਆ। ਲਓ ਵੀ ਸੱਜਰ ਨੇ ਬਾਈਆਂ ਦਾ 14 ਲੀਟਰ ਦੁੱਧ ਪਾਤਾ ਸੀਗਾ। ਠੀਕ ਆ। ਹੁਣ 7 ਦੇ ਵਿੱਚ ਵਿੱਚ ਹੈਗਾ, 6 ਤੋਂ 7 ਦੇ ਵਿੱਚ ਵਿੱਚ ਦੋਸਤੋ। ਥਣਾਂ ਦਾ ਸਾਈਜ਼ ਵੇਖ ਸਕਦੇ ਆ, ਸੋਹਣਾ ਹਵਾਨਾ ਦੋਸਤੋ। ਤੇ 9, 9:30 ਦਾ ਦੋਸਤੋ ਟਾਈਮ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰ ਲਿਓ। ਇਹ ਸੁਬਾਹ ਦਾ ਵੇਲਾ ਤੇ ਸ਼ਾਮ ਤਾਈਂ ਦੋਸਤੋ ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾਉਣਾ। ਵੇਖ ਸਕਦੇ ਆ, ਸਾਫ ਸੁਥਰਾ ਥਣ ਆ ਦੋਸਤੋ। ਸਿੰਗ ਹੈਗੇ ਆ ਦੋਸਤੋ ਛੋਟੇ ਛੋਟੇ। ਤੇ ਬੱਚਾ ਕੀ ਆ ਬਾਈ ਇਹਦੇ ਮਗਰ? ਮਗਰ ਵੀ ਦੋਸਤੋ ਸਾਹੀਵਾਲ ਵੱਛੀ ਆ, ਵੇਖ ਸਕਦੇ ਆ। ਆਹਾ ਵੱਛੀ ਆ, ਸੋਹਣੇ ਕੱਦ ਕਾਠ ਵਾਲੀ ਆ। ਗਾਂ ਦੋਸਤੋ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ। ਲਓ ਵੀ ਸੱਜਣੋ, ਹਵਾਨੇ ਦੀ ਜੱਜਮੈਂਟ ਤੁਸੀਂ ਲਾ ਲੈਣੀ ਆ। ਸਾਫ ਸੁਥਰਾ ਹਵਾਨਾ, ਕੋਈ ਫੋੜ ਛਾਂਗ ਨਹੀਂ, ਕੋਈ ਟੁੱਟਵਾਂ ਹਵਾਨਾ ਨਹੀਂ ਦੋਸਤੋ। ਬਾਕੀ ਦੋਸਤੋ ਸੀਲ ਠੰਡੀ ਆ, ਇੱਥੇ ਆਓਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਲੈ ਚੱਲ ਬਈ।
ਹਾਂਜੀ ਬਾਈ, ਇਹਦਾ ਮੁੱਲ ਕੀ ਕਰਾਂਗੇ?
ਇਹਦਾ ਮੁੱਲ 22,000 ਹੈ।
22,000, ਠੀਕ ਆ। ਲਓ ਵੀ ਸੱਜਣੋ, ਇਹਦਾ ਮੁੱਲ 22,000 ਆ ਤੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਲਓ ਜੀ ਸੱਜਣੋ। ਸੂਆ ਸਵਾਇਆ ਪਸ਼ੂ ਆ, ਤੋਕੜ ਹੈਗੀ ਹੈ ਦੋਸਤੋ, 5 ਮਹੀਨਿਆਂ ਦੀ ਸੂਈ ਆ, 20 ਦਿਨਾਂ ਦਾ ਸੀਮਨ ਲੱਗਿਆ, 6 ਤੋਂ 7 ਲੀਟਰ ਬਾਈਆਂ ਦਾ ਦੁੱਧ ਹੈਗਾ ਇਸ ਵਕਤ। ਤੇ ਚਵਾਈ ਦੀ ਬਾਈ ਸਾਫ ਸੁਥਰੀ ਆ, ਠੰਡੀ ਆ?
ਹਾਂ, ਸਾਫ਼ ਸੁਥਰੀ। ਹਾਂਜੀ, ਠੰਡੀ।
ਠੀਕ ਆ, ਠੀਕ ਆ।
ਇਹਨੂੰ ਤਾਂ ਬਹਿ ਕੇ।
ਲਓ ਵੀ ਸੱਜਣੋ, ਬਾਈਆਂ ਦਾ ਕੋਈ ਮਾਰਦੀ ਘੂਰਦੀ ਨਹੀਂ ਦੋਸਤੋ, ਪੀੜ੍ਹੀ ਤੇ ਬਹਿ ਕੇ ਚੋ ਲੈਨੇ ਆ। ਤੇ ਵੱਛੀ ਵੀ ਦੋਸਤੋ ਮਗਰ ਸੋਹਣੀ ਤਿਆਰ ਹੋਣ ਵਾਲੀ ਹੈ, ਜਿਹੜਾ ਵੀਰ ਕੋਈ ਸਾਂਭਦਾ। ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਸਾਡਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਕਿਸੇ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਦੋਸਤੋ, ਤਾਂ ਸਾਡੇ ਨਾਲ ਸੰਪਰਕ ਕਰ ਲਿਓ ਜੀ। ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।